ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਸੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਸਿੰਦੇ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ ਤੇ ਬਾਈ ਦਾ ਕੰਮ ਹੈਗਾ ਵਪਾਰ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਚੰਗੀ ਆਪਾਂ ਵਜਨ ਵਾਲੀ ਸੂਣ ਵਾਲੀ ਆਪਾਂ ਗਾਂ ਦਿਖਾ ਰਹੇ ਆ, ਜਿਹੜੀ ਵੈਸੇ ਪੂਰੀ ਤਾਂ ਡਿਟੇਲ ਬਾਈ ਤੋਂ ਲਵਾਂਗੇ। ਸੋ ਫੇਸ ਕੁਆਲਿਟੀ, ਸਰੀਰ ਦੀ ਬਣਤਰ ਬਹੁਤ ਚੰਗੀ ਹੈ, ਤੇ ਲੇਵਾ ਮਿੱਤਰੋ ਬਹੁਤ ਸੋਹਣਾ ਬਣਾਇਆ ਵਾ ਤੇ ਬਣਾਉਂਦੀ ਆ ਰਹੀ ਹੈ।
ਲੇਵਾ ਬਹੁਤ ਵਧੀਆ ਜੀ। ਹਜੇ ਰਹਿੰਦੇ ਆ ਜੀ ਸੱਤ ਅੱਠ ਦਿਨ ਜੀ।
ਤੇ ਸੂਣ ਦੇ ਵਿੱਚ ਕੁਝ ਦਿਨ ਬਾਕੀ ਹੈ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਚੰਗੇ ਤੋਂ ਵਾਲੀ ਆਪਾਂ ਕਹਾਂਗੇ। ਵੈਸੇ ਤਾਂ ਪੂਰੀ ਜਿਹੜੀ ਗੱਲਬਾਤ ਬਾਈ ਨਾਲ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸਰੀਰ ਦੀ ਬਣਤਰ ਬਹੁਤ ਸੋਹਣੀ ਹੈ, ਰੰਗ ਵੀ ਮਿੱਤਰੋ ਬਹੁਤ ਸੋਹਣਾ ਹੈ ਤੇ ਵਜਨ ਵੀ ਫੁੱਲ ਹੈ।
ਵਜਨ ਬਹੁਤ ਆ ਜੀ ਨਾਲ।
ਜੇ ਆਪਾਂ ਕੱਦ ਦੀ ਗੱਲ ਕਰੀਏ ਤਾਂ ਕੱਦ ਦਰਮਿਆਨਾ, ਕੋਈ ਬਹੁਤਾ ਵੱਡਾ ਨਹੀਂ ਤੇ ਬਾਹਲਾ ਛੋਟਾ ਵੀ ਨਹੀਂ, ਕਿਉਂਕਿ ਜਿਹੜਾ ਵੀ ਭਰਾ ਚੱਲ ਕੇ ਆਵੇ ਤੇ ਮੁੜ ਕੇ ਨਾ ਜਾਵੇ, ਆਪਣੀ ਤਾਂ ਕੋਸ਼ਿਸ਼ ਹੈ। ਤੇ ਆਪਾਂ ਉਹ ਕੰਮ ਤਾਂ ਕਰਾਉਣਾ ਨਹੀਂ, ਨਾ ਹੀ ਕਰਨਾ ਵੀ ਅਗਲਾ ਚੱਲ ਕੇ ਬੰਦਾ ਸੌ ਕਿਲੋਮੀਟਰ ਤੇ ਜਾ ਵੜੇ ਤੇ ਬੰਦੇ ਦੀ ਭਕਾਈ ਹੋਵੇ। ਹਾਂਜੀ, ਇੱਕ ਵਾਰੀ ਆਪਾਂ ਮਿੱਤਰੋ ਤੋਰ ਕੇ ਦਿਖਾਵਾਂਗੇ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸੋ ਤੋਰ ਦੇਖ ਸਕਦੇ ਹੋ ਬਹੁਤ ਚੰਗੀ ਤੇ ਥਣਲੇ ਵੀ ਦੀ ਆਪਾਂ ਕਹਿੰਦੇ ਵੀ ਸਾਫ਼ ਹੈ ਤੇ ਸੂਣ ਦੇ ਕੁਝ ਦਿਨ ਬਾਕੀ ਹੈ।
ਪੈਰਾਂ ਪੂਰਾਂ ਦੀ ਬਹੁਤ ਸਾਫ਼ ਆ ਜੀ, ਆਏ ਨੀ ਵੀ ਬਾਲਵੇਂ ਘਾਟਵੇਂ ਚ।
ਕਿਸੇ ਤਰ੍ਹਾਂ ਕਿਸੇ ਪਾਸੋਂ ਵੀ ਮਿੱਤਰੋ ਹੱਥ ਨਹੀਂ ਧਰਾਉਂਦੀ ਤੇ ਬਣਤਰ ਸਰੀਰ ਦੀ ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ। ਕੱਲਾ ਕੱਲਾ ਮਿੱਤਰੋ ਥਣ ਆ, ਕੋਈ ਇਕੱਠੇ ਜਿਹੇ ਥਣ ਨਹੀਂ ਤੇ ਚੰਗਾ ਥਣ ਲੱਗਿਆ।
ਬਾਕੀ ਹਜੇ ਕੱਚੀ ਹੈ ਜੀ।
ਹਾਂਜੀ, ਤੇ ਜਿੱਦੇ ਨੂੰ ਮਿੱਤਰੋ ਤਿਆਰ ਹੋ ਜਾਣਾ ਬਹੁਤ ਸੋਹਣਾ ਬਣਨਾ।
ਇੱਥੋਂ ਕਿੱਲ ਚੱਲੇ ਸਾਡੇ ਰੋਕ ਲਿਓ।
ਤੇ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਨਾਮ ਆਪਣਾ ਸਿੰਦਾ ਹਨਾ, ਤੇ ਜਿਹੜਾ ਇਹ ਆਪਣਾ ਪਿੰਡ ਹੈ ਇਹ ਕਿੱਥੇ ਜੇ ਆ?
ਹਾਂਜੀ ਹਾਂਜੀ। ਪਿੰਡ ਇਧਰੋਂ ਤਾਂ ਜੀ ਭਦੌੜ ਆ ਜੀ ਪੰਜ ਕਿਲੋਮੀਟਰ, ਇਧਰੋਂ ਰਾਮਪੁਰਾ ਆ ਗਿਆ ਜੀ।
ਠੀਕ ਹੈ। ਰਾਮਪੁਰਾ ਕਿੰਨਾ ਕੁ ਹੋਊਗਾ?
ਰਾਮਪੁਰਾ ਹੋਊ ਤੀਹ ਕਿਲੋਮੀਟਰ ਜੀ।
ਤੀਹ ਕਿਲੋਮੀਟਰ,
ਹਾਂ, ਭਦੌੜ ਪੰਜ ਕਿਲੋਮੀਟਰ ਆ, ਜ਼ਿਲ੍ਹਾ ਬਰਨਾਲਾ ਆਪਣਾ।
ਜ਼ਿਲ੍ਹਾ ਬਰਨਾਲਾ ਤੇ ਨੇੜੇ ਘੰਡਾ ਬੰਨਾ ਹਨਾ।
ਹਾਂ ਹਾਂ, ਸੰਧੂ ਘੰਡਾ ਮੰਨਾ ਨੈਣੇਵਾਲ ਜੀ।
ਓਕੇ ਓਕੇ ਓਕੇ।
ਹਾਂ ਹਾਂ ਹਾਂ, ਵਪਾਰ ਦਾ ਕੰਮ ਆ ਜੀ।
ਤੇ ਕੰਮ ਆਪਣਾ ਵਪਾਰ ਦਾ ਹੈ? ਠੀਕ ਹੈ।
ਜੇ ਕੋਈ ਪਸ਼ੂ ਚੰਗਾ ਕੋਲੋਂ ਕੋਈ ਤਸੱਲੀ ਵਾਲਾ ਮਿਲਦਾ ਤਾਂ ਲੈਣਾ ਜੀ ਆਪਾਂ, ਐ ਨਹੀਂ ਵੀ ਆਪਣਾ ਊਂ ਤਾਂ ਆਪਣੀ ਕਰਿਆਨੇ ਦੀ ਦੁਕਾਨਾਂ ਨਾਲ।
ਹਾਂ, ਠੀਕ ਹੈ,
ਹਾਂ, ਤੇ ਜੇ ਮਾੜਾ ਮੋਟਾ ਚੰਗਾ ਪਸ਼ੂ ਮਿਲ ਜਾਂਦਾ ਫਿਰ ਲੈ ਲੈਂਦੇ ਹਾਂ।
ਓਕੇ। ਹੁਣ ਇਹਨੇ ਇਹਨੇ ਆਪ ਤੀਜੇ ਸੂਏ ਸੂਣਾ ਹਨਾ?
ਠੰਡੀ ਸੀ। ਹਾਂ, ਤੀਜੇ ਸੂਏ ਸੂਣਾ ਹੀ ਸਹੀ।
ਠੀਕ ਹੈ,
ਠੰਡੀ ਸੀ ਆਏ ਆ ਜੀ, ਐਂ ਬੈਠੇ ਰਹੋ ਚਾਹੇ ਥੱਲੇ ਦੀ ਕਿੱਧਰ ਦੀ ਮਰਜ਼ੀ ਮੰਗਦੀ, ਐਂ ਬੈਠੇ ਰਹੋ।
ਠੀਕ ਹੈ, ਓਕੇ ਓਕੇ।
ਲੇਵਾ ਦਿਖਾ ਦਿਓ ਜੀ ਇੱਧਰ ਦੀ ਮੰਗਦੀ, ਹਜੇ ਨਾਲੇ ਕੱਚੀ ਆ ਹਫਤੇ ਦੀ।
ਹਾਂ ਦਿਖਾਉਣਾ।
ਮੂਹਰੇ ਲੇਵਾ ਦੇਖ ਲਓ ਜੀ, ਮਗਰ ਦੇਖ ਲਓ।
ਹਾਂ, ਲੇਵਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ।
ਆਹ ਦੇਖੋ ਜੀ ਕਿੱਡਾ ਲੇਵਾ।
ਥਣ ਵੀ ਪੂਰਾ ਹੱਥੀ ਚਵਾਈ ਵਾਲਾ, ਜਿਵੇਂ ਮਰਜ਼ੀ ਕੋਈ ਚੋਈ ਜਾਵੇ, ਨਾ ਇਹ ਗਰਮੀ ਮੰਨੇ।
ਤੇ ਫਿਰ ਹਾਂ, ਗਰਮੀ ਤਾਂ ਜਿਹੜੇ ਹਿਸਾਬ ਨਾਲ ਆਪਾਂ ਦੁਪਹਿਰੇ ਖੜਾਈ ਖੜੇ ਆ ਹਨਾ।
ਹਾਂ ਹਾਂ।
ਤੇ ਮੁੱਲ ਫਿਰ ਇਹਦਾ ਕੀ ਕਰਤਾ ਜੀ?
ਮੁੱਲ ਬਸ ਕੁਛ ਕਰਾਈ ਜਾਣ ਜੀ, ਜਮਾ ਜਾਇਜ਼ ਬਿਆਸੀ ਹਜ਼ਾਰ ਰੁਪਏ ਲੈ ਲੈ।
ਬਿਆਸੀ ਹਜ਼ਾਰ।
ਹਾਂ, ਤੁਹਾਨੂੰ ਪਤਾ ਵੀ ਦੁੱਧ ਦੇ ਹਿਸਾਬ ਨਾਲ ਜੀ ਕੋਈ ਮੁੱਲ ਨਹੀਂ ਇਹਦਾ ਬਾਹਲਾ।
ਹਾਂ, ਦੁੱਧ ਤਾਂ ਕੱਢ ਦੂ ਘੱਟੋ ਘੱਟ ਪੱਚੀ ਦਾ ਹਨਾ।
ਹਾਂ, ਬਾਕੀ ਨਾੜਾਂ ਦਿਖਾਓ ਜੀ, ਆ ਮੂਹਰੇ ਨਾੜ ਦਿਖਾ ਦਿਓ, ਨਾ ਇਹ ਗਰਮੀ ਮੰਨੇ। ਆਪਾਂ ਪੱਚੀ ਕਹਿ ਕੇ ਦੇਵਾਂਗੇ, ਦੁੱਧ ਤਾਂ ਵੱਧ ਹੀ ਦਿਓ।
ਓਕੇ, ਠੀਕ ਹੈ।
ਲੇਵੇ ਤੇ ਦਿਖਾ ਦਿਓ ਨਾੜਾਂ ਕਿੰਨੀਆਂ ਜੀ।
ਤੇ ਆਪਣਾ ਫੋਨ ਨੰਬਰ ਜੀ ਫਿਰ?
ਫੋਨ ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਜੀ,
ਪਚਾਨਵੇਂ ਜ਼ੀਰੋ ਸਤਾਰਾਂ ਨੜਿਨਵੇਂ ਦੋ ਅੜਤਾਲੀ।
ਨੜਿਨਵੇਂ ਦੋ ਅੜਤਾਲੀ ਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ।
ਹਾਂ।
ਸੋ ਸਾਰੇ ਵੀਰਾਂ ਦਾ ਧੰਨਵਾਦ।